ਮਾਣੋ ਤੁਸੀਂ ਆਨੰਦ ਮੇਲੇ ਦੀ ਫਿਰ ਚੀਜ਼ਾਂ ਦਾ। ਆ ਵੀਹ ਰੁਪਏ ਸੇਲ। ਉਹ ਬਸ ਤੂੰ ਆ ਜਾ ਯਾਰ, ਤੁਰਿਆ ਚੁੱਪ ਚਾਪ ਆ ਜਾ।
ਲੈ ਲੈਂਦੋ।
ਕਿਆ ਲੈ ਲੈਣ ਦੋ ਯਾਰ, ਧੂਰੇ ਵੀ ਨਹੀਂ ਹਟ ਰਹੀ ਹੈਗੀ। ਲੈ ਲੈਣ ਦੋ, ਚੱਲ ਕਰਨ ਚੱਲ। ਭਾਈ ਹਟ ਹੀ ਨਹੀਂ ਹੈ ਲੈ।
ਰੁਮਾਲ ਲੈਣਾ, ਰੁਮਾਲ।
ਉਹ ਨਹੀਂ ਰਹਿਣ ਦੇ, ਤੂੰ ਆ ਜਾ। ਵਧੀਆ ਔਰ ਵਧੀਆ ਨਹੀਂ ਹੁੰਦਾ ਸਟੱਫ। ਮੇਲੇ ਵਗੇ ਆਪਾਂ ਪਹੁੰਚ, ਮੰਦਰ ਉੱਪਰ ਆ, ਮੱਥਾ ਟੇਕਦੇ ਆ। ਤੇ ਬਾਕੀ ਸੰਗਤ ਬਾਈ ਛੇ ਵਜੇ ਵੀ ਦੇਖ ਲਓ ਕਿੰਨੀ ਸੰਗਤ ਪਹੁੰਚ ਗਈ ਆ ਦੂਰੋਂ ਦੂਰੋਂ।
ਸਾਰੇ ਠੀਕ ਹੋਵੇਂਗੇ ਤਮ ਥਮੇ ਹਮੇ ਤਮੇ
ਤਮੇ ਇਹ ਬਲੌਗ ਕਰੇਗੀ ਸਟਾਰਟ ਤਮੇ ਹੈ।
ਸਮੇਂ ਥਮੇ ਠੀਕ ਹੋਵੇਂਗੇ, ਹਮੇ ਵੀ ਠੀਕ ਹੈ।
ਹਾਂ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਬਾਈ? ਉਮੀਦ ਕਰਾਂ ਮੈਂ ਠੀਕ ਹੋਵਾਂਗੇ, ਆਲ ਗੁੱਡ। ਆਪਾਂ ਵੀ ਬਾਈ ਵਧੀਆ। ਤੇ ਦਿਨ ਹੈਗਾ ਬਾਈ ਅੱਜ ਸੋਮਵਾਰ ਤੇ ਕੱਲ ਨੂੰ ਹੈਗਾ ਦਿਨ ਮੰਗਲਵਾਰ। ਤੇ ਬਾਈ ਸਾਰੇ ਜਣੇ ਮੱਥਾ ਟੇਕਾ ਨਾ, ਮਾਤਾ ਸ਼ੀਤਲਾ ਕਾ ਵੀ ਮੱਥਾ ਟੇਕ ਲਏ ਆ। ਅੱਛਾ ਜੀ, ਮਾਈ ਮਦਾਨਾ ਵਾਲੀ ਗਾ ਜਿਹਨੂੰ ਆਪਾਂ ਥਾਨ ਲਾਵਾਂ ਜਿੱਥੇ, ਉਹ ਵਾਲੀ ਮੱਥਾ ਵੀ ਟੇਕਾ ਹਨਾ। ਤੋ ਬਸ ਇਸ ਚੱਕਰ ਮੈਂ ਕੱਲ ਨੂੰ ਟੇਕਣ ਜਾਣਾ ਮੱਥਾ ਆਪਾਂ ਨੇ, ਨਾਲ ਤੋਂ ਸੀਲ ਜਾਣਾ ਮੱਥਾ ਟੇਕਣ। ਅੱਛਾ ਜੀ, ਨਾਲੇ ਆਪਾਂ ਦੂਏ ਮਦਾਨਾ ਵਾਲੀ ਮਾਈ ਦਾ ਮੱਥਾ ਵੀ ਟੇਕਣਾ। ਤੇ ਇੱਧਰ ਹੀ ਉਹ ਬਣਾਉਣ ਲੱਗੀ ਆ, ਦਿਖਾ ਦੇ ਮਾੜਾ ਜਿਹਾ ਨੇੜੇ ਲਿਆ ਕੇ। ਤੇ ਕੈਮਰਾਮੈਨ ਹੈਗਾ ਬਾਈ ਜੱਸੀ ਅੱਜ। ਤੇ ਇਹ ਲੱਗੀ ਹੋਈ ਆ ਮਤਲਬ ਗੁਲਗੁਲਿਆਂ ਦਾ, ਉਹ ਨੇੜੇ ਕਰਕੇ ਦਿਖਾ ਦੇ ਇੱਕ ਵਾਰੀ। ਗੁਲਗੁਲਿਆਂ ਦਾ ਜਿਵੇਂ ਪਾਣੀ ਘੋਲਦੇ ਆ ਹਨਾ, ਇਹ ਉਵੇਂ ਕਰ ਰਹੀ ਹੈ। ਤੇ ਇੱਧਰ ਬਣਾ ਰਹੇ ਆ ਸਬਜ਼ੀ ਆਪਾਂ ਆਲੂ ਛੋਲੂ ਆ, ਜਿਹੜਾ ਆਪਾਂ ਹੁੰਦਾ ਨੀ ਹਰਾ ਛੋਲੂ ਕਹਿੰਦੇ, ਹਰੇ ਛੋਲੇ ਕਹਿੰਦੇ ਨੇ ਆਪਾਂ, ਉਹ ਬਣਾ ਰਹੇ ਆ ਬਾਈ ਸਬਜ਼ੀ।
ਹਰੇ ਛੋਲੇ।
ਤੇ ਇੱਧਰ ਇਹਦੀ ਡਿਊਟੀ ਲੱਗੀ ਹੈ, ਮੈਂ ਕਿਹਾ ਸਬਜ਼ੀ ਮੈਂ ਬਣਾਉਣਾ ਕਿਉਂਕਿ ਇਹਨਾਂ ਨੂੰ ਫਿਰ ਮੇਰੀ ਸਬਜ਼ੀ ਬਣੀ ਹੋਈ ਪਸੰਦ ਆਉਂਦੀ ਆ, ਚੱਕਰ ਇਹ ਆ। ਤੇ ਬਾਕੀ ਮਿੱਠੀਆਂ ਰੋਟੀਆਂ ਬਾਈ ਜਿਹੜੀ ਮਦਾਨਾ ਵਾਲੀ ਮਾਈ ਕੋਲ ਮੱਥਾ ਟੇਕਣਾ, ਉਹ ਆਪਾਂ ਬਣਾ ਲਈਆਂ ਪਹਿਲਾਂ, ਤੇ ਹੁਣ ਗੁਲਗੁਲੇ ਬਣਾਉਣ ਜਾ ਰਹੇ ਆ। ਬਾਕੀ ਇਹ ਵਾਲਾ ਵਲੋਗ ਬਾਈ ਸਾਰਾ ਹੁਣ ਤੋਂ ਲੈ ਕੇ ਕੱਲ ਮੱਥਾ ਟੇਕ ਕੇ ਆਪਾਂ ਸਵੇਰੇ ਜਦੋਂ ਵਲੋਗ ਹੁਣ ਆਪਾਂ ਜਾਣਾ ਵੀ ਸਾਜਰੇ ਮੱਥਾ ਟੇਕਣ, ਕਿਉਂਕਿ ਬਾਈ ਫਿਰ ਆਪਾਂ ਜਾਣਾ ਬਾਈ ਸਾਰੇ ਜਣਿਆਂ ਨੂੰ ਪਤਾ ਹੋਊਗਾ ਸੀਲ ਮਾਤਾ ਦਾ ਮੰਦਿਰ ਆ ਹਨਾ, ਸ਼ੀਤਲਾ ਮਾਤਾ ਦਾ, ਉੱਥੇ ਮੱਥਾ ਟੇਕਣਾ। ਤੇ ਤਾਂ ਕਰਕੇ ਵੀ ਆਪਾਂ ਸਾਜਰੇ ਚੱਲਾਂਗੇ, ਭੀੜ ਬਹੁਤ ਹੋ ਜਾਂਦੀ ਹੈ, ਸੰਗਤ ਹਨਾ ਕਾਫੀ ਆ ਜਾਂਦੀ ਆ। ਤੇ ਤਾਂ ਕਰਕੇ ਫਿਰ ਟਾਈਮ ਨਾਲ ਮੱਥਾ ਟੇਕ ਕੇ ਆਪਾਂ ਆਪਣੇ ਘਰੇ ਵਾਪਸੀ ਆ ਜਾਂਗੇ, ਕੋਈ ਹੋਰ ਕੰਮ ਕਾਰ ਬੰਦਾ ਕਰ ਲੈਂਦਾ ਹਨਾ। ਤੇ ਬਾਕੀ ਆਟਾ ਗੁੰਨਿਆ ਜਾ ਰਿਹਾ ਬਾਈ, ਹੁਣ ਕੱਢਦੇ ਆ ਗੁਲਗੁਲੇ, ਨਾਲ ਇੱਧਰ ਬਣਾ ਰਿਹਾ ਸਬਜ਼ੀ, ਤੁਹਾਨੂੰ ਇਹ ਵੀ ਦਿਖਾਉਂਦੇ ਆ।
ਇੱਕ ਮੈਨੂੰ ਕੜਾਈ ਚਾਹੀਦੀ ਸੀ ਤੁਸੀਂ ਤਾਂ ਕੜਾਈ ਆ ਮੈਂ ਆਹ ਰਹਿਣ ਦੋ, ਬੈੱਡ 'ਚੋਂ ਮੈਨੂੰ ਕੜਾਈ ਕੱਢ ਕੇ ਲਿਆ ਦਿਓ।
ਉਹ ਵਾਲੀ ਉਹ ਮੈਂ ਬਣਾ ਲਿਆ, ਉਹ ਨਹੀਂ ਬਣਾਉਣਾ।
ਤੁਸੀਂ ਮੈਨੂੰ ਬੈੱਡ 'ਚੋਂ ਕੜਾਈ ਕੱਢ ਕੇ ਲਿਆ ਦਿਓ ਦੂਸਰੀ ਨਵੀਂ, ਇਹ 'ਚ ਨਹੀਂ ਬਣਾਉਣਾ ਇਹ 'ਚ।
ਚੱਲ ਤੂੰ ਆਟਾ ਕਰ ਲੈ ਪਹਿਲਾਂ ਜਿਹੜਾ ਕਰਨ ਲੱਗੀ ਐ,
ਤੇਲ ਤਾਂ ਗਰਮ ਰੱਖ ਦੋ ਨਾ ਕੋਲ ਫਿਰ ਕਰੂੰਗਾ।
ਕੋਈ ਨਾ ਕਰ ਦਿੰਦੇ ਆ। ਤੇ ਬਸ ਮਿੱਤਰੋ ਫਿਰ ਆਹ ਰੱਖ ਲਈਏ ਬਾਈ, ਫਿਰ ਤੁਹਾਨੂੰ ਮਿਲਦੇ ਆ। ਦੋ ਮਿੰਟ ਦੀ ਬ੍ਰੇਕ ਚਾਹੀਦੀ ਆ। ਕੱਟ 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 ਕੱਟ। ਓਏ ਕਿੱਥੇ ਕੁ? ਅੱਛਾ ਨਵੀਂ ਕੜਾਹੀ ਕਹਿ ਰਹੀ ਐ।
ਹਾਂਜੀ
ਅੱਜ ਨਵੀਂ ਕੜਾਹੀ ਦਾ ਵੀ ਉਦਘਾਟਨ ਹੋਣ ਜਾ ਰਿਹਾ ਮਾਤਾ ਕੇ, ਜਿਹੜੇ ਆਪਾਂ ਗੁਲਗੁਲਿਆਂ ਦਾ ਮੱਥਾ ਟੇਕਣਾ। ਮਾੜਾ ਜਿਹਾ ਪਾਣੀ ਮਾਰ ਲਈਏ ਹਨਾ, ਐ ਕਾਹਨੂੰ ਉਹ ਕਰਨਾ। ਚਲੋ ਤੇਲ ਗਰਮ ਰੱਖਣਾ ਹੁਣ।
ਹਾਂਜੀ, ਇਹਨੂੰ ਮਾੜਾ ਜਿਹਾ ਕੜਾਈ ਸੁੱਕ ਜੇ ਫਿਰ ਪਾ ਦਿਓ ਤੇਲ।
ਬਾਜੇ ਬੰਦੇ ਸੋਚਦੇ ਆ ਵੀ ਉਹ ਆਪੇ ਕੰਮ ਕਰਦਾ ਫਿਰ ਰਿਹਾ। ਸੋਚ ਲਿਆ ਨਹੀਂ, ਬੰਦਾ ਸੋਚ ਲਿਆ ਵੀ ਉਹ ਰਸੋਈ ਮਾ ਕੰਮ ਕਰਦਾ ਫਿਰ ਰਿਹਾ।
ਸੋਚੀ ਜਾਣ, ਸੋਚੀ ਜਾਣ ਫਿਰ। ਫਿਰ ਕਿਆ ਹੋ ਗਿਆ?
ਕਿਆ ਹੋ ਗਿਆ ਦੱਸਾਂ ਫਿਰ ਤੈਨੂੰ ਕਿਆ ਹੋ ਗਿਆ ਹੈ? ਹਲੋ ਕਮੈਂਟ ਆਉਣ ਲੱਗ ਜਾਏਗੇ ਵੀ ਤੀਵੀਂ ਯਾਰ ਰਸੋਈ ਮਾ ਕੰਮ ਕਰਾਵਾ।
ਕਿਉਂ ਆਵੇਂਗੇ ਕਮੈਂਟ?
ਆਹ ਕਿਉਂ ਆਵੇਂਗੇ ਕਮੈਂਟ ਬਾਈ? ਚੱਕਰ ਇਹ ਮੈਂ ਹੈਗਾ ਤਾਂ ਪਹਿਲਾਂ ਸ਼ੈਫ। ਗੱਲ ਗੱਲ ਇਹੋ ਹੈ ਸਾਰੀ, ਕਿਉਂਕਿ ਮੈਨੂੰ ਹੈਗਾ ਐਕਸਪੀਰੀਅੰਸ ਇਸ ਕੰਮ ਦਾ।
ਚੱਕਰ ਆ ਗੱਲ ਇਹ ਹੈ।
ਇਹ ਨਹੀਂ ਬੱਚੇ ਹੈ। ਕੀ ਹੋ ਗਿਆ?
ਗਰਮ ਹੈ।
ਗਰਮ ਹੈ ਫਿਰ ਤੂੰ ਜ਼ਰੂਰੀ ਅੱਗ ਗੱਲ ਖੇਡ ਰਹੀ ਹੈ। ਲੈ ਜੱਸੀ ਫਿਰ ਬਣਾਈਏ ਸਬਜ਼ੀ ਫਿਰ ਹੁਣ। ਚੱਕ ਦੀ ਲੂਣ ਮਿਰਚ ਮਸਾਲਾ ਦਿਖਾ ਦੇ ਇੱਕ ਵਾਰੀ ਬਾਈ। ਬਣਾਣੀ ਆਪਾਂ ਥੋੜੀ ਉਹ ਹੈ ਕਿਉਂਕਿ ਤਾਂ ਕਰਕੇ ਥੋੜਾ ਮਸਾਲਾ, ਤੇ ਬਾਕੀ ਹੁਣ ਇਹ ਮਸਾਲਾ ਆਪਣਾ ਹੋ ਗਿਆ ਤਿਆਰ। ਹੁਣ ਬਾਰੀ ਦੇ ਵਿੱਚ ਪਾਣੇ ਦੀ ਆਲੂਆਂ ਨੂੰ। ਹੁਣ ਆਲੂਆਂ ਨੂੰ ਲਾਵੇਂਗੇ ਥੋੜਾ ਮਾੜਾ ਜਿਹਾ, ਕਿਉਂਕਿ ਹਮੇ ਹੈਗੇ ਤਿੰਨ ਜਣੇ ਬਾਈ, ਮੈਂ, ਜੱਸੀ, ਹਰਮੀਤ। ਮੰਮੀ ਹੋਣੇ ਗਏ ਹੋਏ ਨੇ ਬਾਈ ਬਨੂੜ, ਤੇ ਬਸ ਉਹ ਚੱਕਰ ਤੇ ਫਿਰ ਫਿਰ ਨਾਲੇ ਮੱਥਾ ਵੀ ਟੇਕਣਾ ਨਾਲੇ ਤਾਂ ਕਰਕੇ ਥੋੜੀ ਸਬਜ਼ੀ ਆਪਾਂ ਤਿੰਨ ਜਣੇ ਹੀ ਆ, ਥੋੜੀ ਸਬਜ਼ੀ ਬਣਾ ਰਹੇ ਆ ਤੇ ਬਣਾ ਲਈਏ ਸਬਜ਼ੀ ਫਿਰ। ਮਿੱਤਰੋ ਇੱਧਰ ਆਪਣੀ ਸਬਜ਼ੀ ਓਕੇ ਕਰਤੀ, ਪਾਣੀ ਪੂਣੀ ਪਾ ਕੇ ਉਹਦੇ ਤੱਕ ਢੱਕ, ਤੇ ਇੱਧਰ ਬਸ ਗੁਲਗੁਲਿਆਂ ਵਾਲਾ ਹੋ ਗਿਆ ਬੈਟਰ ਤਿਆਰ ਸਾਰਾ, ਠੀਕ ਹੈ। ਤੇ ਇੱਧਰ ਨੇ ਸਰੋਂ ਦਾ ਤੇਲ, ਮਤਲਬ ਉਹ ਸੜਦੀ ਜਾਵੇ ਯਾਰ ਹਨਾ, ਨਹੀਂ ਤਾਂ ਫਿਰ ਕੱਚਾ ਕੱਚਾ ਜਿਹਾ ਰਹਿੰਦਾ। ਚਲੋ ਇਹ ਗੁਲਗੁਲੇ ਆਪਾਂ ਖਾਣੇ ਤਾਂ ਨਹੀਂ ਹੈਗੇ, ਵੈਸੇ ਆਪਾਂ ਮੱਥਾ ਹੀ ਟੇਕਣਾ, ਚਲੋ ਫਿਰ ਵੀ ਵੈਸੇ ਇੱਕ ਸੁੱਚਮ ਆਉਂਦੀ ਆ ਨਾ, ਉਹ ਜ਼ਰੂਰੀ ਹੈ, ਤਾਂ ਕਰਕੇ ਮਾੜਾ ਤੇਲ ਵੀ ਸੜ ਜੇ ਤੇ ਨਾਲੇ ਪ੍ਰੋਪਰ ਆਟਾ ਘੋਲ ਦੇ ਮੀਤ, ਫਿਰ ਉਸ ਤੋਂ ਬਾਅਦ ਆਪਾਂ ਗੁਲਗੁਲੇ ਬਣਾਉਂਦੇ ਆ। ਲੋ ਬਈ ਬਾਕੀ ਨਾ ਖੜਨਾ ਬਹੁਤ ਜ਼ਿਆਦਾ ਔਖਾ ਹੈ ਕਿਉਂਕਿ ਨਾ ਤੇਲ ਸੜ ਰਿਹਾ ਨਾ, ਤਾਂ ਕਰਕੇ। ਤੇ ਗੁਲਗੁਲੇ ਬਣਨ ਦੀ ਤਿਆਰੀ ਹੈ ਬਈ, ਦੇਖੋ ਚੈੱਕ ਕਰੋ, ਪਹਿਲਾ ਪੂਰ ਪਾਤਾ, ਕੈਮਰਾਮੈਨ ਕੇ ਅੱਖਾਂ 'ਮਾ ਪੂਰਾ ਤੇਲ ਚੜ ਰਿਹਾ।
ਯਾਰ ਗੋਲ ਗੋਲ ਜੇ ਨਹੀਂ ਬਣ ਰਹੇ ਮੇਰੇ ਤੋਂ।
ਮੈਂ ਬਣਾ ਕੇ ਦਿਖਾ ਤੈਨੂੰ ਫਿਰ। ਯਾਰ ਤੈਨੂੰ ਆਉਂਦਾ ਹੀ ਨਹੀਂ ਹੈ ਕੁਛ, ਮੀਤ ਕੀ ਕਰਨ ਦਈ ਹੈ? ਐਦਾਂ ਥੋੜੀ ਬਣਦੇ ਜਦ ਤੂੰ ਬਣਾ ਰਹੀ ਹੈ। ਪਰਾਂ ਹਟ ਫਿਰ, ਛੱਡ ਦੇ, ਹਟ ਜਾ ਹੁਣ, ਰੁਕ ਜਾ। ਬਈ ਆ ਗਈ ਮੀਤ ਨੂੰ ਜਾਂਚ, ਹੁਣ ਇਹਨੂੰ ਦੱਸ ਦਿਆ ਵੀ ਕਿਸ ਤਰ੍ਹਾਂ ਬਣਾਣੇ ਆ। ਧੂਆ ਬਹੁਤ ਜ਼ਿਆਦਾ ਚੜ ਰਿਹਾ ਹਨਾ, ਤੇ ਹੁਣ ਇਹ ਸਿੱਖ ਗਈ, ਦੇਖੋ ਹੁਣ ਇਹ ਵਧੀਆ ਬਣਾ ਰਹੀ ਹੈ। ਇਹ ਸ਼ਾਬਾਸ਼ ਮੀਤ, ਹੁਣ ਹੁਣ ਸਿੱਖੀ ਹੈ ਜਾਂਚ ਤੂੰ, ਪਹਿਲਾਂ ਕੋਈ ਨਹੀਂ ਆਂਦੀ ਜਾਂਚ ਤੈਨੂੰ ਹੈ ਮੀਤ?
Thank you. ਠੀਕ ਹੈ ਜੀ।
ਬਸ ਬਸ ਹੋਰ ਨਾ ਬਹੁਤ ਤੇ ਬਣਾ ਲਈਏ ਬਾਈ, ਕਿਉਂਕਿ ਤੇਲ ਨਾ ਬਹੁਤ ਜ਼ਿਆਦਾ ਚੜ ਰਿਹਾ ਅੱਖਾਂ ਨੂੰ ਹਨਾ। ਬਣਾ ਲਈਏ, ਤੁਹਾਨੂੰ ਫਿਰ ਮਿਲਦੇ ਆ। ਲਓ ਬਾਈ ਚੈੱਕ ਕਰੋ, ਮੀਤ ਗਈ ਹੈ ਥੋੜਾ ਜਿਹਾ ਅੰਦਰ ਕੰਮ, ਤੇ ਆਹ ਗੁਲਗੁਲੇ ਬਣ ਗਏ, ਬਾਕੀ ਆਹ ਬਣ ਰਹੇ ਆ, ਥੋੜੇ ਜਿਹੇ ਰਹਿ ਗਏ ਬਸ, ਬਣ ਜਾਣ ਫਿਰ ਉਸ ਤੋਂ ਬਾਅਦ ਤੁਹਾਨੂੰ ਸਵੇਰੇ ਜਾ ਕੇ ਹੀ ਮਿਲੇਂਗੇ ਤੁਹਾਨੂੰ, ਕਿਉਂਕਿ ਵੀ ਤਾਂ ਫਿਰ ਕੋਈ ਮਤਲਬ ਨਹੀਂ ਬਣਦਾ। ਵਲੌਗ ਹਮੇ ਸਪੈਸ਼ਲੀ ਉਸ ਚੀਜ਼ ਕਰਕੇ ਹੀ ਬਣਾ ਰਹੇ ਹਾਂ, ਬਣਾਵੇਂਗੇ ਸਵੇਰੇ ਵਲੌਗ, ਠੀਕ ਹੈ। ਜਾਏਂਗੇ ਸਾਜਰੇ ਉੱਠ ਕੇ, ਇਹ ਕਿਉਂਕਿ ਇਉਂ ਹੈ ਯਾਰ, ਸਾਜਰੇ ਟਾਈਮ ਨਾਲ ਮੱਥਾ ਟੇਕਦਾ, ਹੋਰ ਕੋਈ ਚੱਕਰ ਨਹੀਂ ਹੈ। ਫਿਰ ਲਾਈਨਾਂ ਲੱਗ ਜਾ ਬਾਈ, ਬਹੁਤ ਭੀੜ ਹੋ ਜਾ ਉੱਥੇ ਨਾ, ਸੰਗਤ ਕਾਫੀ ਪਹੁੰਚ ਜਾ, ਤੋ ਇਸ ਕਰਕੇ ਫਿਰ ਹਮੇਂ ਟਾਈਮ ਨਾਲ ਜਾਏਂਗੇ। ਬਾਕੀ ਮੀਤ ਆ ਜੇ ਫਿਰ ਤੁਹਾਨੂੰ ਮਿਲਾ ਦੇ। ਉਹ ਬਾਈ ਫਾਈਨਲੀ ਆਪਣੇ ਗੁਲਗੁਲਿਆਂ ਨਾਲ ਗਿਆ ਕੰਮ ਬਾਈ ਨਿਬੜ, ਤੇ ਜਿੰਨੇ ਕਾ ਸੀਗੇ ਬਣ ਗਏ, ਤੇ ਲਾਸਟ ਆਹੀ ਆ ਬਸ, ਇਹ ਬਣ ਕੇ ਇੱਧਰ ਸਬਜ਼ੀ ਵੀ ਬਣ ਚੱਲੀ। ਠੀਕ ਹੈ ਮੀਤ?
ਹਾਂਜੀ।
ਤੇ ਬਾਕੀ ਬਾਈ ਸਾਰਿਆਂ ਦਾ ਕੰਮ ਗਿਆ ਨਿਬੜ, ਇਸ ਤੋਂ ਬਾਅਦ ਆ ਨਿਬੇੜ ਲਈਏ, ਫੇਰ ਤੁਹਾਨੂੰ ਮਿਲਦੇ ਆ, ਕਰਦੇ ਆ ਕੋਈ ਗੱਲਬਾਤ। ਉਹ ਟਾਈਮ ਹੋ ਗਿਆ ਪੰਜ ਵੱਜ ਕੇ ਚਾਲੀ ਮਿੰਟ, ਨਾ ਪੈਂਤੀ ਮਿੰਟ ਸੌਰੀ। ਤੇ ਆਪਾਂ ਰੈਡੀ ਆ, ਉੱਠ ਗਏ ਸੀ ਬਾਈ ਪੰਜ ਕੁ ਵਜੇ। ਤੇ ਠੰਡ ਹੁੰਦੀ ਹੈ ਸਵੇਰੇ ਸਵੇਰੇ, ਨੱਕ ਜ਼ੁਕਾਮ ਜ਼ੁਕੂਮ ਨਾ ਹੋ ਜੇ ਤਾਂ ਕਰਕੇ ਬੰਨ੍ਹ ਲਿਆ। ਆਵਾਜ਼ ਘੱਟ ਆਉਂਦੀ ਹੋਊਗੀ, ਜ਼ੁਕਾਮ ਜ਼ੁਕੂਮ ਕਰਕੇ ਬੰਨ੍ਹ ਲਿਆ ਇਹ। ਬਾਕੀ ਚੱਲਦੇ ਆ, ਤੁਹਾਨੂੰ ਅੱਗੇ ਜਾ ਕੇ ਮਿਲਦੇ ਆ ਫਿਰ ਹੁਣ।
ਮੈਂ ਵੀ ਹੋ ਗਈ ਤਿਆਰ।
ਇਹ ਵੀ ਤਿਆਰ ਆ, ਮੈਂ ਇਹਨੂੰ ਸਿਰ ਨੂੰ ਠੰਡ ਠੁੰਡ ਲੱਗ ਜਾਂਦੀ ਹੈ ਤਾਂ ਕਰਕੇ। ਚੱਲੀਏ, ਚਲੋ ਫਿਰ। ਮੇਲੇ ਵਗੇ ਆਪਾਂ ਪਹੁੰਚ, ਮੰਦਰ ਉੱਪਰ ਆ, ਮੱਥਾ ਟੇਕਦੇ ਆ। ਤੇ ਬਾਕੀ ਸੰਗਤ ਬਾਈ ਛੇ ਵਜੇ ਵੀ ਦੇਖ ਲਓ ਕਿੰਨੀ ਸੰਗਤ ਪਹੁੰਚ ਗਈ ਆ। ਦੂਰ ਦੂਰੋਂ ਬਾਈ, ਬਹੁਤ ਦੂਰੋਂ ਦੂਰੋਂ ਦੁਨੀਆ ਮੱਥਾ ਟੇਕਣ ਆਉਂਦੀ ਆ। ਤੇ ਵਾ ਪਹਿਲਾਂ ਆਪਾਂ ਹੀ ਮੱਥਾ ਟੇਕ ਲਈ ਵੀ ਤਾਂ ਪਹਿਲਾਂ ਮੱਥਾ ਟੇਕ ਲਈਏ ਬਾਈ, ਫਿਰ ਬਹੁਤ ਬਹੁਤ ਭੀੜ ਹੋ ਜਾਂਦੀ ਆ। ਕਰਾਉਂਦੇ ਆ ਤੁਹਾਨੂੰ ਵੀ ਦਰਸ਼ਨ ਬਾਈ।
ਦਾ ਹੱਥ ਲਵਾ ਕੇ ਆਪਣੀ ਨੇਕ ਕਮਾਈ ਤੋਂ ਹਰੇ ਚਾਰੇ ਲਈ ਦਾਨ ਜ਼ਰੂਰ ਪਾ ਕੇ ਜਾਓ ਜੀ।
ਉਹ ਬਾਈ ਸੰਗਤ ਦੇਖੋ ਬਹੁਤ ਅੱਗੇ ਤੱਕ ਪਹੁੰਚਿਆ, ਬਾਕੀ ਲੱਗੇ ਮੱਥਾ ਟੇਕਣ ਆਪਾਂ ਨੇ।
ਇੰਨੀ
ਦੇਖ ਲੈ ਸੰਗਤ ਕਿੰਨੀ ਪਹੁੰਚੀ ਵੀ ਹੈ ਨਾ। ਆਪਾਂ ਸੋਚ ਰਹੇ ਤੇ ਆਪਾਂ ਸੋਚ ਰਹੇ ਤੇ ਆਪਾਂ ਟਾਈਮ ਗੱਲ ਪਹੁੰਚ ਜਾਂਗੇ, ਪਰ ਲੋਕ ਦੁਨੀਆ ਪਹਿਲਾਂ ਸੰਗਤ ਹੈ ਹਾਂ।
ਡੰਡਿਆਂ ਡੰਡਿਆਂ ਆਪਣੇ ਤੋਂ ਵੀ ਪਹਿਲਾਂ, ਆਪਣੇ ਤੋਂ ਵੀ ਪਹਿਲਾਂ ਪਹੁੰਚੇ ਪਏ ਨੇ ਸਾਰੇ।
ਲੋ ਬਾਈ ਮੱਥਾ ਗਿਆ ਆਪਣਾ ਟੇਕ, ਬਾਕੀ ਸੰਗਤ ਬਾਈ ਬਹੁਤ ਪਹੁੰਚੀ ਹੋਈ ਹੈ ਨਾ। ਤੇ ਇਧਰੋਂ ਮੱਥਾ ਟੇਕ ਲਿਆ ਆਪਾਂ, ਹੁਣ ਚੱਲਦੇ ਆਂ ਬਾਹਰ ਨੂੰ ਫਿਰ ਹਨਾ।
ਹਾਂਜੀ।
ਚਲੋ ਮੱਥਾ ਗਿਆ ਆਪਣਾ ਟੇਕ ਤੇ ਹੁਣ ਆਪਾਂ ਚੱਲੇ ਆਂ ਨਿਕਲ ਉਰੋਂ, ਠੀਕ ਆ। ਤੇ ਮਿਲਦੇ ਆ ਤੁਹਾਨੂੰ ਹੁਣ, ਤੁਹਾਨੂੰ ਮੇਲਾ ਵਿਖਾਉਂਦੇ ਆ ਅੱਗੇ ਦੁਨੀਆ ਕਿਵੇਂ ਮੇਲੇ 'ਚ ਘੁੰਮ ਰਹੀ ਆ। ਯਾਰ ਉਰੇ ਹੁਣ ਸੰਗਤ ਹੈ ਹੀ ਨਹੀਂ ਜਮਾ ਵੀ, ਪਹਿਲਾਂ ਇੰਨੀ ਸੰਗਤ ਸੀ ਉਰੇ। ਇੱਕ ਪੂਰਾ ਘੰਟਾ ਲੱਗਿਆ ਮੱਥਾ ਟੇਕਣੇ ਨੂੰ।
ਟੇਕ ਤਾਂ ਲਿਆ।
ਲੋ ਬਾਈ, ਤੁਸੀਂ ਵੀ ਕਰ ਲਏ ਹੋਣੇ ਦਰਸ਼ਨ ਤੇ ਹੁਣ ਚੱਲਦੇ ਆਪਾਂ ਘਰ ਨੂੰ। ਠੀਕ ਹੈ ਜੀ। ਤੇ ਬਾਈ ਦੁਨੀਆ ਮੇਲੇ ਦੇ ਆਨੰਦ ਲੈ ਰਹੇ। ਬਾਕੀ ਜੋ ਜੋ ਗਰਮੀ ਹੋਈ ਜਾਣੀ ਬਾਈ, ਉਵੇਂ ਉਵੇਂ ਗਰਮੀ ਵਧੀ ਜਾਊਗੀ ਨਾ, ਜਿਵੇਂ ਜਿਵੇਂ ਧੁੱਪ ਚੜ੍ਹਨੀ ਆ ਤੇ ਗਰਮੀ ਵੱਧ ਜਾਣੀ ਆ ਬਾ ਫਿਰ ਉਹਦੇ ਕਰਕੇ ਨਾ ਫਿਰ ਇਸ ਕਰਕੇ ਆਪਾਂ ਸਾਜਰੇ ਮੱਥਾ ਟੇਕ ਲਿਆ। ਠੀਕ ਆ ਮਿੱਤਰੋ, ਬਾਏ।
ਇੱਧਰ ਜਾਣਾ ਹੈ ਮਾਤਾ।
ਕਦੇ ਕੁਝ ਲੈਣਾ ਤਾਂ ਨਹੀਂ ਹੈਗਾ?
ਦਵਾ ਦੋ।
ਯਾਰ ਤੂੰ ਤਾਂ ਚੌਵੀ ਘੰਟੇ ਦਵਾ ਦੋ ਦਵਾ ਦੋ।
ਆਈ ਦੀ ਆਂਟੀ ਨੇ ਮੈਨੂੰ ਝੋਲਾ ਮਾਰ ਕੇ ਮੇਰੇ ਪੈਰਾਂ ਤੇ, ਮੈਂ ਕਿਹਾ ਪਤਾ ਨਹੀਂ ਕਿਆ ਚੜ।
ਮਾਣੋ ਤੁਸੀਂ ਆਨੰਦ ਮੇਲੇ ਦੀ ਫਿਰ ਚੀਜ਼ਾਂ ਦਾ ਆ। ਵੀਹ ਰੁਪਏ ਸੇਲ। ਉਹ ਬਸ ਤੂੰ ਆ ਜਾ ਯਾਰ, ਤੁਰਿਆ ਚੁੱਪ ਚਾਪ ਆ ਜਾ। ਕਿਆ ਲੈ ਲੈਣ ਦੋ ਯਾਰ, ਧੂਰੇ ਵੀ ਨਹੀਂ ਹਟ ਰਹੀ ਹੈਗੀ। ਲੈ ਲੈਣ ਦੋ, ਚੱਲ ਕਰਨ ਚੱਲ। ਥਵੇਂ ਨਹੀਂ ਹਟਦੀਆਂ ਉਰੇ, ਥਵੇਂ ਨਹੀਂ ਹਟ ਰਹੀਆਂ। ਨਾਲੇ ਉਰੇ ਤੇ ਵੀ ਲੈ ਕੇ ਹਟੋਗੀ। ਦੇਖੋ ਭਾਈ, ਹਟ ਹੀ ਨਹੀਂ ਹੈ ਨੇ। ਉਹ ਨਹੀਂ, ਰਹਿਣ ਦੇ ਤੂੰ, ਆ ਜਾ। ਵਧੀਆ ਔਰ ਵਧੀਆ ਨਹੀਂ ਹੁੰਦਾ ਸਟੱਫ। ਚਲੋ ਬਾਜ਼ਾਰ ਮਾ ਇਹ ਨਹੀਂ ਹਟਦੀ, ਮੇਲੇ ਵਾ ਕੇ ਨਹੀਂ ਹਟ ਰਹੀ। ਬਸ ਤੁਰ ਲੈ ਮਨਮੀਤ, ਅੱਗੇ ਮੱਥਾ ਟੇਕਣਾ ਹਲੇ ਆਪਾਂ, ਟਾਈਮ ਨਾਲ ਆ। ਨਹੀਂ, ਕੁਛ ਨਹੀਂ ਲੈਣਾ ਹੈਗਾ, ਚੱਲ ਤੂੰ ਯਾਰ। ਬਾਜ਼ਾਰਾਂ ਮਾ ਨਹੀਂ ਥਮੇ ਰੱਜ ਰਹੇ, ਮੇਲਿਆਂ ਮਾ ਵੀ ਨਹੀਂ ਰੱਜ ਰਹੇ ਥਮੇ ਯਾਰ। ਹੱਦ ਕਰ ਰਹੀ ਹੈ ਮੀਤ। ਅੱਗੇ ਮੱਥਾ ਟੇਕਣਾ ਆਪਾਂ ਨੇ, ਛੇਤੀ ਕਰ।